ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ simple kameej cutting ਕਰਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਮੇਰੇ ਕੋਲ ਇਹ 2.5 ਮੀਟਰ ਕੱਪੜਾ, ਆਪਾਂ ਉਸ ਦੇ ਅਕੋਰਡਿੰਗ ਕਮੀਜ਼ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਲੰਬਾਈ ਦੇਖ ਲੈਂਦੇ ਹਾਂ। ਲੰਬਾਈ 38 ਇੰਚ, ਘੇਰਾ 25 ਇੰਚ ਆਪਣੇ ਕੋਲ, ਠੀਕ ਹੈ ਜੀ। ਕੱਪੜੇ ਦੀ ਇੱਕ ਸਾਈਡ ਪਹਿਲਾਂ ਮੈਂ ਕਮੀਜ਼ ਦਾ ਪਹਿਲਾਂ ਇੱਕ ਉਤਾਰੂੰਗੀ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਡਬਲ ਕਰ ਲਿਆ ਕੱਪੜੇ ਨੂੰ, ਠੀਕ ਹੈ ਜੀ। 25 ਦੇ ਵਿੱਚ 3 ਇੰਚ ਐਡ ਕਰਕੇ ਆਪਾਂ 28 ਇੰਚ ਮਤਲਬ ਹੋ ਗਿਆ। 14 ਇੰਚ ਦੇ ਹਿਸਾਬ ਨਾਲ ਆਪਾਂ ਘੇਰੇ ਨੂੰ ਡਬਲ ਕਰਕੇ ਆਪਾਂ ਇੱਕ ਪੀਸ ਪਹਿਲਾਂ ਕਮੀਜ਼ ਦਾ ਉਤਾਰਾਂਗੇ, ਠੀਕ ਹੈ ਜੀ। ਲੰਬਾਈ ਆਪਾਂ ਉਸੇ ਤਰ੍ਹਾਂ 3 ਇੰਚ ਵੱਧ ਰੱਖ ਕੇ 41 ਇੰਚ ਆਪਾਂ ਲੰਬਾਈ ਉਤਾਰਾਂਗੇ। 38 ਇੰਚ ਆਪਣੇ ਕੋਲ ਤਿਆਰ ਆ, 3 ਇੰਚ ਐਡ ਕਰਕੇ 41 ਇੰਚ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਇੱਕ ਪੱਲਾ ਉਤਾਰ ਲਾਂਗੇ। ਇੱਕ ਸਾਈਡ ਤੋਂ ਆਪਾਂ ਕੱਪੜੇ ਨੂੰ ਡਬਲ ਕਰ ਲਿਆ ਸੀ, ਠੀਕ ਹੈ ਜੀ, ਕੰਨੀ ਵਾਲੀ ਸਾਈਡ ਤੋਂ। ਲਓ ਜੀ, ਇਹ ਆਪਣਾ ਇੱਕ ਪੱਲਾ ਉਤਰ ਗਿਆ ਪਹਿਲਾਂ। ਦੂਸਰਾ ਪੱਲਾ ਆਪਾਂ ਉਸੇ ਤਰ੍ਹਾਂ ਫੇਰ ਡਬਲ ਕਰਕੇ ਉਤਾਰਾਂਗੇ, ਠੀਕ ਹੈ ਜੀ। ਇਹ ਆਪਣਾ ਫਰੰਟ ਵਾਲਾ ਪੱਲਾ ਹੋ ਗਿਆ। ਲਓ ਜੀ, ਹੁਣ ਆਪਾਂ ਬੈਕ ਵਾਲਾ ਪੱਲਾ ਉਤਾਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਸਾਈਡ ਵਾਲਾ ਕੱਪੜਾ ਉਹ ਆਪਣਾ ਸਲਵਾਰ ਦੇ ਪੱਲਿਆਂ ਦੇ ਕੰਮ ਆ ਜਾਊਗਾ, ਠੀਕ ਹੈ ਜੀ। ਇਹ ਵੀ ਆਪਾਂ ਇਸੇ ਤਰ੍ਹਾਂ 14 ਇੰਚ ਕੱਪੜਾ ਡਬਲ ਕਰਕੇ, ਠੀਕ ਹੈ ਜੀ, 41 ਇੰਚ ਦੀ ਲੰਬਾਈ ਦੇ ਹਿਸਾਬ ਨਾਲ ਆਪਾਂ ਉਤਾਰ ਲਾਂਗੇ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਹ ਵੀ ਉਤਾਰ ਲਾਂਗੇ ਪਹਿਲਾਂ ਇਸੇ ਤਰ੍ਹਾਂ। ਸੂਟ ਦੇ ਤੁਸੀਂ ਫਲਾਵਰ ਦੇਖ ਲੈਣੇ ਆ ਵੀ ਫਲਾਵਰ ਜਿਹੜੇ ਆ ਮਤਲਬ ਕਿ ਨੀਚੇ ਉੱਪਰ ਨਾ ਹੋ ਜਾਣ, ਠੀਕ ਹੈ ਜੀ। ਦੋਨੋਂ ਪਾਸਿਆਂ ਦੇ ਫਲਾਵਰ, ਜਿਹੜੇ ਪੱਲਿਆਂ ਦੇ ਫਲਾਵਰ ਆ, ਜਿਵੇਂ ਉੱਪਰ ਨੂੰ ਜਾਂਦੇ ਆ ਤਾਂ ਉਹ ਉੱਪਰ ਵਾਲੀ ਸਾਈਡ ਨੂੰ ਕਰ ਲੈਣ ਜਿੱਧਰ ਨੂੰ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ। ਉਸ ਤਰ੍ਹਾਂ ਦੇਖ ਕੇ ਤੁਸੀਂ ਕਰਨੇ ਆ, ਠੀਕ ਹੈ ਜੀ। ਆ ਦੇਖੋ, ਮੈਂ ਹੁਣ ਇਹ ਦੋਨਾਂ ਦੇ ਜਿਹੜੇ ਫਲਾਵਰ ਸੀ ਉਹ ਉੱਪਰ ਨੂੰ ਕਰ ਲਏ, ਠੀਕ ਹੈ ਜੀ। ਇਹਨਾਂ ਦੇ ਮੂੰਹ ਦੇਖੋ ਇੱਕ ਸਾਈਡ ਮਤਲਬ ਕਿ ਦੋਨੋਂ ਇੱਕੋ ਜਿਹੇ ਕਰ ਲਏ, ਠੀਕ ਹੈ, ਦੋਨੇ ਪੱਲਿਆਂ ਦੇ, ਠੀਕ ਹੈ ਜੀ। ਹੁਣ ਆਪਣੇ ਕੋਲ ਇਹਦੀ ਲੰਬਾਈ ਹੈ ਕਿ ਜਿਹੜੇ ਇਹਦੀ ਛਾਤੀ ਆ 22 ਇੰਚ ਆ, ਕਮਰ 20 ਇੰਚ ਆ, ਹਿਪ 25 ਇੰਚ ਆ, ਠੀਕ ਹੈ ਜੀ। ਉਸ ਦੇ ਅਕੋਰਡਿੰਗ ਆਪਾਂ ਕਮੀਜ਼ ਕਟਿੰਗ ਕਰਾਂਗੇ। ਬੈਕ ਵਾਲਾ ਗਲਾ ਆਪਣੇ ਕੋਲੇ 5 ਇੰਚ ਤਿਆਰ ਆ, ਠੀਕ ਹੈ ਜੀ। ਤਾਂ ਇਸੇ ਨਾਪ ਦੇ ਅਕੋਰਡਿੰਗ ਜਿਹੜਾ ਆਪਣਾ ਆ ਤੀਰਾ ਆ ਉਹ ਆਪਣਾ ਲੱਗੂਗਾ 6.5 ਇੰਚ ਤੇ, ਠੀਕ ਹੈ ਜੀ। ਮੋਢਾ ਲੱਗੂ ਆਪਣਾ 7.5 ਤੇ, ਠੀਕ ਹੈ ਜੀ। ਜੇ ਤੁਸੀਂ ਗਲਾ ਮਤਲਬ ਕਿ 8 ਇੰਚ, 9 ਇੰਚ, 10 ਇੰਚ ਬਣਾਉਣਾ, ਫਿਰ ਤੁਸੀਂ ਤੀਰਾ ਜਿਹੜਾ ਆ 6 ਇੰਚ ਤੇ ਲਗਾਓ, ਠੀਕ ਹੈ ਜੀ। ਜੇ ਤੁਸੀਂ ਬੋਟ ਨੈਕ ਬਣਾਉਣਾ ਆ ਜਾਂ ਵੈਨ ਵਾਲਾ ਗਲਾ ਬਣਾਉਣਾ ਆ, ਫਿਰ ਤੁਸੀਂ 7, 7.25 ਤੀਰੇ ਦਾ ਨਿਸ਼ਾਨ ਲਗਾਓ, ਠੀਕ ਹੈ ਜੀ। ਬਿਲਕੁਲ ਸਹੀ ਬਣੂਗਾ ਇਸ ਫਿਟਿੰਗ ਦੇ ਅਕੋਰਡਿੰਗ, ਠੀਕ ਹੈ ਜੀ। 7.5 ਆਪਾਂ ਮੋਢਾ ਲਗਾ ਲਿਆ।
ਲਓ ਜੀ, ਮੋਢੇ ਦਾ ਨਿਸ਼ਾਨ ਆਪਾਂ ਇਸ ਤਰ੍ਹਾਂ ਸਕੇਲ ਦੇ ਨਾਲ ਸਿੱਧੇ ਕਰ ਲਾਂਗੇ, ਠੀਕ ਹੈ ਜੀ। ਮੋਢੇ ਦਾ ਨਿਸ਼ਾਨ ਆਪਣਾ ਖੁੱਲੀ ਵਾਲੀ ਸਾਈਡ ਆਉਣਾ ਆ, ਠੀਕ ਹੈ ਜੀ, ਇਹ ਧਿਆਨ ਰੱਖਣਾ ਆ। ਲਓ ਜੀ, ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਕੇ ਸਿੱਧੇ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਇਹਦੀ ਕਾਟ ਆ, ਮਤਲਬ ਆਪਾਂ ਇਹ 7.5 ਨਿਸ਼ਾਨ ਲਗਾਇਆ, ਠੀਕ ਹੈ ਜੀ। ਫਿਟਿੰਗ ਦੇ ਅਕੋਰਡਿੰਗ ਆਪਾਂ ਇਹ ਕਾਟ ਬਿਲਕੁਲ ਕਿ ਮਤਲਬ ਅੱਧੇ ਇੰਚ ਦੀ ਨਹੀਂ ਪਾਉਣੀ ਹੈਗੀ, ਠੀਕ ਹੈ ਜੀ, ਅੱਧੇ ਤੋਂ ਘੱਟ ਪਾਉਣੀ, ਬਿਲਕੁਲ ਡਾਊਨ ਕਾਟ ਪਾਉਣੀ ਆਪਾਂ ਨੇ ਇਹ ਵਾਲੀ ਕਾਟ, ਠੀਕ ਹੈ ਜੀ। ਇਹ ਤੋਂ ਥੋੜ੍ਹੀ ਜਿਹੀ ਘਟਾ ਕੇ ਆਪਾਂ ਇਹ ਨਿਸ਼ਾਨ ਲਗਾਉਣਾ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਲਗਾਵਾਂਗੇ ਨਿਸ਼ਾਨ ਕਮਰ ਤੇ ਹਿੱਪ ਦਾ, ਠੀਕ ਹੈ ਜੀ। ਪਹਿਲਾਂ ਆਪਣਾ ਕਮਰ ਦਾ ਨਿਸ਼ਾਨ ਆ ਗਿਆ 8 ਇੰਚ ਤੇ, ਠੀਕ ਹੈ, ਤੇ ਹਿੱਪ ਦਾ ਨਿਸ਼ਾਨ ਆਪਣਾ ਆ ਗਿਆ, ਆਪਣੇ ਕੋਲ ਹਿੱਪ 15 ਇੰਚ ਤਿਆਰ ਆ, ਆਪਾਂ 16 ਇੰਚ ਤੇ ਲਗਾ ਲਾਂਗੇ, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਆਪਣਾ ਪਲੇਟ 'ਚ ਆ ਜਾਣਾ ਤੇ ਅੱਧਾ ਇੰਚ ਆਪਣਾ ਸਿਲਾਈ 'ਚ ਆ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਆਪਾਂ ਹੁਣ ਛਾਤੀ ਦਾ ਨਿਸ਼ਾਨ ਲਗਾਵਾਂਗੇ। ਛਾਤੀ ਆਪਣੇ ਕੋਲ 22 ਇੰਚ ਤਿਆਰ ਆ, ਠੀਕ ਹੈ ਜੀ। ਇਹ ਆਪਾਂ 11.25 ਤੇ ਲਗਾ ਲਿਆ ਕਿਉਂਕਿ ਆਪਣਾ ਅੱਧਾ ਇੰਚ ਆਪਣਾ ਪਲੇਟ 'ਚ ਆ ਜਾਣਾ, ਬਾਕੀ ਆਪਣਾ ਅੱਪਰ ਬ੍ਰੈਸਟ 'ਤੇ ਨਿਸ਼ਾਨ ਆ ਗਿਆ, ਠੀਕ ਹੈ ਜੀ। ਅੱਪਰ ਬ੍ਰੈਸਟ ਦਾ ਨਿਸ਼ਾਨ ਆਪਾਂ ਲਾਵਾਂਗੇ, ਇਹ ਵੀ ਆਪਾਂ 11.25 ਤੇ ਹੀ ਲਾਵਾਂਗੇ, ਠੀਕ ਹੈ ਜੀ, ਹਾਫ ਇੰਚ ਵਧਾ ਕੇ। ਹਾਂਜੀ, ਹੁਣ ਕਮਰ ਦਾ ਨਿਸ਼ਾਨ ਆਪਣੇ ਕੋਲੇ 10 ਇੰਚ ਮਤਲਬ ਬਣਦਾ ਹੈ, 20 ਇੰਚ ਆਪਣੇ ਕੋਲ ਕਮਰ ਤਿਆਰ ਆ, ਠੀਕ ਹੈ ਜੀ। ਤੇ ਆਪਾਂ 1 ਇੰਚ ਵਧਾ ਲਾਂਗੇ ਇਹਨੂੰ, ਠੀਕ ਹੈ। 11 ਇੰਚ ਤੇ ਨਿਸ਼ਾਨ ਲਗਾਉਂ ਕਿਉਂਕਿ ਅੱਧਾ ਅੱਧਾ ਇੰਚ ਆਪਣਾ ਜਿਹੜਾ ਆ ਸੈਂਟਰ 'ਚੋਂ ਆਪਣੀ ਪਲੇਟ ਦੇ ਵਿੱਚ ਆਪਣਾ ਜਿਹੜਾ ਕੱਪੜਾ ਆ ਜਾਂਦਾ ਆ, ਠੀਕ ਹੈ ਜੀ। ਇੱਥੋਂ ਆਪਾਂ ਨੇ 1 ਇੰਚ ਵੱਧ ਰੱਖਿਆ ਆ। ਹਿੱਪ ਦਾ ਨਿਸ਼ਾਨ ਆਪਣੇ ਕੋਲੇ 25 ਇੰਚ ਆਪਣੇ ਕੋਲ ਹਿੱਪ ਤਿਆਰ ਆ, ਆਪਾਂ 12.5 ਤੇ ਲਾਵਾਂਗੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਮਿਲਾ ਲਾਂਗੇ ਇਸ ਤਰ੍ਹਾਂ। ਦੇਖੋ 12.5 ਆਪਣੇ ਕੋਲ ਹਿੱਪ ਆ। ਪਹਿਲਾਂ ਆਪਾਂ ਘੇਰੇ ਦਾ ਨਿਸ਼ਾਨ ਵੀ ਤੁਹਾਨੂੰ ਦੱਸ ਦਿੰਦੇ ਆ। ਘੇਰਾ ਆਪਾਂ ਨੇ 1 ਇੰਚ ਘਟਾ ਕੇ ਲਗਾਉਣਾ ਹੈ, ਠੀਕ ਹੈ ਜੀ। ਹਿੱਪ ਤੋਂ ਆਪਾਂ ਨੇ 1 ਇੰਚ ਘਟਾਤਾ, 24 ਇੰਚ ਕਰਤਾ, ਠੀਕ ਹੈ ਜੀ। ਜਿਵੇਂ ਹੈਵੀ ਸਾਈਜ਼ ਦੇ ਵਿੱਚ ਘੇਰੇ ਨੂੰ ਥੋੜ੍ਹਾ ਜਿਹਾ ਡਾਊਨ ਕਰ ਦਿਆ ਕਰੋ, ਠੀਕ ਹੈ ਜੀ। ਹੁਣ ਆਪਾਂ ਇਹ ਨਿਸ਼ਾਨ ਫਿਟਿੰਗ ਵਾਲੇ ਇਸ ਤਰ੍ਹਾਂ ਮਿਲਾ ਦਾਂਗੇ, ਗੁਲਾਈ ਦੇ ਵਿੱਚ ਮਿਲਾਉਣੇ ਆ ਇਹ, ਠੀਕ ਹੈ ਜੀ। ਇੱਥੋਂ ਥੋੜ੍ਹੀ ਜਿਹੀ ਮਤਲਬ ਕਿ ਜਿਹੜੀ ਹਿੱਪ ਵਾਲਾ ਨਿਸ਼ਾਨ ਆ, ਇੱਥੋਂ ਥੋੜ੍ਹਾ ਜਿਹਾ ਨਿਸ਼ਾਨ ਜਿਹੜਾ ਬੈਕ ਮਤਲਬ ਪਿੱਛੇ ਨੂੰ ਕਰਕੇ ਲਗਾਇਆ ਕਰੋ, ਬਿਲਕੁਲ ਸਿੱਧਾ ਨਾ ਕਰਿਓ ਕਿਉਂਕਿ ਇਹ ਥੋੜ੍ਹਾ ਜਿਹਾ ਸਾਈਜ਼ ਹੈਵੀ ਆ, ਠੀਕ ਹੈ ਜੀ। ਇਹ ਆਪਣੇ ਚਾਕ ਦਾ ਨਿਸ਼ਾਨ ਹੋ ਗਿਆ, ਠੀਕ ਹੈ ਜੀ, ਚਾਕ ਫੋਲਡਿੰਗ ਦਾ। ਹਾਂਜੀ, ਹੁਣ ਆਪਾਂ ਕਾਟ ਪਾਵਾਂਗੇ ਬੈਕ ਵਾਲੀ। ਬੈਕ ਵਾਲੀ ਕਾਟ ਆਪਣੀ ਆਊਗੀ 2.5 ਇੰਚ ਤੋਂ, ਠੀਕ ਹੈ ਜੀ।
ਇੱਥੋਂ ਆਪਾਂ ਹਲਕਾ ਜਿਹਾ ਡਾਊਨ ਕਰਨਾ ਹੈ, ਠੀਕ ਹੈ ਜੀ, ਜ਼ਿਆਦਾ ਡਾਊਨ ਨਹੀਂ ਕਰਨਾ ਹੈਗਾ, ਬਿਲਕੁਲ ਹਲਕਾ ਜਿਹਾ ਡਾਊਨ ਕਰਨਾ ਮੋਢੇ ਦੀ ਕਾਟ ਲਈ, ਪੂਰਾ ਅੱਧਾ ਇੰਚ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਇੱਥੋਂ ਆਪਾਂ 3 ਇੰਚ ਦੇ ਨਿਸ਼ਾਨ ਲਗਾ ਕੇ ਆਪਾਂ ਜਿਹੜੀ ਮੋਢੇ ਦੀ ਕਾਟ ਦੀ ਗੋਲਾਈ ਪਾ ਦਾਂਗੇ, ਠੀਕ ਹੈ ਜੀ। 2.5 ਇੰਚ ਦੇ ਨਿਸ਼ਾਨ ਤੋਂ ਆਪਾਂ ਇਹ ਫਿਟਿੰਗ ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਲਓ ਜੀ, ਠੀਕ ਹੈ। ਹੁਣ ਆਪਣੀ ਆ ਗਈ ਫਰੰਟ ਵਾਲੀ ਕਾਟ, ਠੀਕ ਹੈ ਜੀ। ਫਰੰਟ ਜਿਸ ਤਰ੍ਹਾਂ ਮਤਲਬ ਕਿ ਆਪਾਂ ਅੱਧੇ ਇੰਚ ਤੋਂ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਜਿਵੇਂ ਤੁਹਾਡੇ ਕੋਲ ਕਮੀਜ਼ ਹੈਗਾ ਹੈ, ਤੁਸੀਂ ਉਸ ਦੀ ਨਾਪ ਕੇ ਵੀ ਨਿਸ਼ਾਨ ਲਗਾ ਲਓ, ਠੀਕ ਹੈ ਜੀ। ਇਹਨਾਂ ਦੇ ਫਰੰਟ ਵਾਲੀ 14 ਇੰਚ ਤੋਂ ਤਿਆਰ ਸੀ, ਆਪਾਂ ਨੇ ਅੱਧਾ ਇੰਚ 1 ਇੰਚ ਵਧਾ ਕੇ 14 ਇੰਚ ਦੇ ਹਿਸਾਬ ਨਾਲ ਆਪਾਂ ਇਹਨੂੰ ਕਾਟ ਦਾ ਨਿਸ਼ਾਨ ਲਗਾਤਾ, ਠੀਕ ਹੈ ਜੀ। 1 ਇੰਚ ਤੋਂ ਆਪਣੀ ਇਹ ਕਾਟ ਆ ਗਈ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਕਮੀਜ਼ ਹੈਗਾ ਜਾਂ ਫਰੰਟ ਵਾਲੀ ਕਾਟ ਬਿਲਕੁਲ ਸਹੀ ਪਈ ਹੋਈ ਆ, ਤੁਸੀਂ ਨਾਪ ਕੇ ਨਿਸ਼ਾਨ ਲਗਾ ਲਓ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਲਗਾਵਾਂਗੇ ਪਲੇਟਾਂ ਦੇ ਨਿਸ਼ਾਨ, ਠੀਕ ਹੈ ਜੀ। ਪਲੇਟ ਦਾ ਨਿਸ਼ਾਨ ਆਪਾਂ 12.5 ਤੇ ਲਾਵਾਂਗੇ, ਠੀਕ ਹੈ। 12 ਇੰਚ ਆਪਣੇ ਕੋਲ ਪਲੇਟ ਤਿਆਰ ਆ ਤੇ 3.75 ਆਪਾਂ ਜਿਹੜਾ ਆ ਪਲੇਟ ਦਾ ਗਾਇਬ ਰੱਖਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਡਿਫਰੈਂਸ ਰੱਖਣਾ ਪਲੇਟਾਂ ਦਾ, ਉਹ ਆਪਾਂ 3.75 4 ਇੰਚ ਤੇ ਲਗਾਵਾਂਗੇ, ਠੀਕ ਹੈ। ਲਓ ਜੀ, ਪਲੇਟ ਤੁਸੀਂ 6.5 ਵੀ ਲਾ ਸਕਦੇ ਹੋ ਤੇ 7 ਇੰਚ ਵੀ ਲਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ 7 ਇੰਚ ਤੇ ਲਾਇਆ ਕਿਉਂਕਿ ਆਪਣੇ ਕੋਲ ਇਸ ਨਾਪ ਦੇ ਅਕੋਰਡਿੰਗ 7 ਇੰਚ ਤੇ ਪਲੇਟ ਰੈਡੀ ਸੀ, ਆਪਾਂ 7 ਇੰਚ ਤੇ ਲਗਾਤੀ, ਠੀਕ ਹੈ ਜੀ। ਹਾਂਜੀ, ਹੁਣ ਜਿਹੜਾ ਆਪਣਾ ਪਲੇਟਾਂ ਦਾ ਫਰਕ ਆ ਉਹ ਆਪਾਂ 2.25 2 ਇੰਚ ਰੱਖਣਾ ਆ, ਠੀਕ ਹੈ ਜੀ। ਜਿਹੜੇ ਸਾਈਡ ਪਲੇਟਾਂ ਦਾ ਆਪਣਾ ਫਰਕ ਆ ਦੋਨਾਂ ਦਾ, ਠੀਕ ਹੈ ਜੀ, ਮੋਢੇ ਵਾਲੀ ਦਾ ਵੀ ਤੇ ਕਮਰ ਵਾਲੀ ਦਾ ਵੀ, ਉਹ ਆਪਾਂ 2.25 2 ਇੰਚ ਦੇ ਇਸ ਤਰ੍ਹਾਂ ਆਪਾਂ ਨੇ ਸੇਮ ਡਿਫਰੈਂਸ ਰੱਖਣਾ ਪਲੇਟਾਂ ਦਾ, ਠੀਕ ਹੈ ਜੀ। ਲਓ ਜੀ, ਹੁਣ ਇਹ ਪਲੇਟਾਂ ਆਪਾਂ ਇਸ ਤਰ੍ਹਾਂ ਸਿੱਧੀਆਂ ਕਰ ਦਾਂਗੇ, ਠੀਕ ਹੈ। ਸੇਮ ਫਰਕ ਹੋਵੇ ਤਿੰਨੋਂ ਪਲੇਟਾਂ ਦਾ। ਲਓ ਜੀ, ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ, ਠੀਕ ਹੈ ਜੀ। ਕਮਰ ਦੇ ਨਿਸ਼ਾਨ ਦੇ ਨਾਲ ਆਪਾਂ ਜਿਹੜੀ ਲੰਬੀ ਪਲੇਟ ਪਾਈ ਹੈ ਉੱਥੋਂ ਆਪਾਂ ਨੇ ਬਿਲਕੁਲ ਸਿੱਧਾ ਰੱਖਣਾ ਹੈ ਸਕੇਲ ਨੂੰ, ਠੀਕ ਹੈ ਜੀ। ਫਿਰ ਪਲੇਟ ਦਾ ਨਿਸ਼ਾਨ ਲੱਗੂਗਾ। ਲਓ ਜੀ, ਦੂਜੀਆਂ ਪਲੇਟਾਂ ਆਪਾਂ ਜਿਹੜੀਆਂ ਆਪਣੀਆਂ ਨੀਚੇ ਵਾਲੀਆਂ ਆਪਾਂ ਸੂਈ ਧਾਗਾ ਪਾ ਕੇ ਇਸ ਤਰ੍ਹਾਂ, ਠੀਕ ਹੈ ਜੀ, ਮਿਲਾ ਦੇਣੀਆਂ। ਨਿਸ਼ਾਨ ਉਹ ਵੀ ਆਪਾਂ ਲਗਾ ਦਾਂਗੇ ਨੀਚੇ, ਆਹ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਪ੍ਰੋਪਰਲੀ ਸਹੀ ਪਲੇਟਾਂ ਆਪਣੇ ਜਿਹੜੇ ਨਿਸ਼ਾਨ ਜਿਹੜੇ ਆ ਲੱਗ ਜਾਂਦੇ ਆ ਔਰ ਜਲਦੀ ਲੱਗ ਜਾਂਦੇ ਆ, ਠੀਕ ਹੈ ਜੀ, ਵਾਰ-ਵਾਰ ਸੈੱਟ ਕਰਨ ਨਾਲੋਂ। ਲਓ ਜੀ, ਸੂਈ ਬਿਲਕੁਲ ਸਿੱਧੀ ਰੱਖਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨਿਸ਼ਾਨ ਲਗਾ ਦੇਣੇ ਆ। ਇਹ ਆਪਣੇ ਦੋਨਾਂ ਪੱਲਿਆਂ ਤੇ ਮਤਲਬ ਨਿਸ਼ਾਨ ਲੱਗ ਜਾਣੇ ਆ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹ ਸਿੱਧੇ ਕਰ ਦਾਂਗੇ ਨਿਸ਼ਾਨ ਸਕੇਲ ਨਾਲ। ਤੁਸੀਂ ਜਿਹੜੀ ਬੈਕ ਵਾਲੀ ਪਲੇਟ ਆ ਉਹਨੂੰ ਨੀਚੇ ਨੂੰ ਭਾਵੇਂ ਡਾਊਨ ਵੀ ਪਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਹੁਣ ਕਈਆਂ ਦੀ ਕਮਰ ਤੋਂ ਪਿੱਛੇ ਕੱਪੜਾ ਫੁੱਲਦਾ ਜਿਹਾ ਹੁੰਦਾ ਆ, ਅੱਧਾ ਇੰਚ ਉੱਪਰ ਤੋਂ ਜਿਹੜੀ ਆਪਾਂ ਨੇ ਡਾਊਨ ਕਰਕੇ ਨੀਚੇ ਨੂੰ ਪਾਉਣੀ ਆ 7 ਇੰਚ ਦੀ ਪਲੇਟ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਇਹ 12.5 ਤੇ ਲਾਇਆ ਨਿਸ਼ਾਨ, ਤੁਸੀਂ 13 ਇੰਚ ਤੇ ਨਿਸ਼ਾਨ ਲਾ ਕੇ ਬੈਕ ਪੱਲੇ ਦੀ ਪਲੇਟ ਜਿਹੜੀ ਪਾ ਸਕਦੇ ਹੋ, ਠੀਕ ਹੈ ਜੀ। ਇੱਥੋਂ ਆਪਾਂ ਹਲਕਾ ਜਿਹਾ ਡਾਊਨ ਕਾਟ ਪਾਉਣੀ ਹੈ, ਹਲਕੀ ਜਿਹੀ, ਜ਼ਿਆਦਾ ਨਹੀਂ ਪਾਉਣੀ ਹੈਗੀ ਮੋਢੇ ਵਾਲੀ ਕਾਟ, ਠੀਕ ਹੈ ਜੀ। ਪਹਿਲਾਂ ਆਪਾਂ ਦੋਨੋਂ ਪੱਲੇ ਇਕੱਠੇ ਕੱਟ ਲੈਣੇ ਆ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਨੇ ਐਕਸਟਰਾ ਪਹਿਲਾਂ ਕੱਪੜਾ 2 ਇੰਚ ਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਲਓ ਜੀ, ਇਹ ਨਿਸ਼ਾਨ ਆਪਾਂ ਇਸ ਤਰ੍ਹਾਂ ਸਿੱਧੇ ਕਰ ਲੈਣੇ ਆ, ਠੀਕ ਹੈ ਜੀ। ਹੁਣ ਆਪਣਾ ਕੋਲ ਜਿਹੜਾ ਐਕਸਟਰਾ ਕੱਪੜਾ ਬਚਿਆ ਆਪਾਂ ਉਹਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹਲਕੀ ਜਿਹੀ ਕਟਿੰਗ ਕਰਨੀ ਹੈ, ਇੱਥੋਂ ਧਿਆਨ ਰੱਖਣਾ ਕੱਪੜਾ ਵੱਧ ਰੱਖ ਕੇ ਫਿਰ ਕਟਿੰਗ ਕਰਨੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਬੈਕ ਵਾਲਾ ਪੱਲਾ ਜਿਹੜਾ ਨੀਚੇ ਛੱਡ ਦੇਣਾ, ਇਹ ਧਿਆਨ ਰੱਖਣਾ ਹੈ, ਠੀਕ ਹੈ ਜੀ। ਤੇ ਫਰੰਟ ਵਾਲੀ ਆਪਾਂ ਨੇ ਕਾਟ ਪਾ ਦੇਣੀ ਆ, ਠੀਕ ਹੈ ਜੀ। ਇਹ ਫਰੰਟ ਵਾਲੇ ਪੱਲੇ ਦੀ ਆਪਣੀ ਕਟਾਈ ਹੋ ਗਈ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਇਹ ਵਾਲੇ ਨਿਸ਼ਾਨ ਜਿਹੜੇ ਸਾਈਡ ਪਲੇਟਾਂ ਵਾਲੇ ਉਹ ਵੀ ਨਿਸ਼ਾਨ ਆਪਾਂ ਸਿੱਧੇ ਕਰ ਲਾਂਗੇ। ਪਹਿਲਾਂ ਆਪਾਂ ਕੱਟ ਲਗਾ ਲਾਂਗੇ ਇਸ ਤਰ੍ਹਾਂ ਪਲੇਟਾਂ ਤੇ, ਜਿਹੜੇ ਆਪਣੇ ਪਲੇਟ ਤੇ ਨਿਸ਼ਾਨ ਲੱਗੇ ਨੇ, ਠੀਕ ਹੈ ਜੀ। ਫਿਟਿੰਗ ਦੇ ਨਿਸ਼ਾਨ ਤਾਂ ਵੀ ਇਸ ਤਰ੍ਹਾਂ ਕੱਟ ਲਗਾ ਲਾਂਗੇ। ਜਦੋਂ ਤੁਸੀਂ ਫਿਟਿੰਗ ਦਾ ਨਿਸ਼ਾਨ ਲਗਾਉਂਦੇ ਆ ਨਾ, ਠੀਕ ਹੈ ਜੀ, ਉਹ ਅੱਧਾ ਇੰਚ ਬੈਕ ਵਾਲੇ ਪੱਲੇ ਨੂੰ ਘਟਾ ਕੇ ਲਗਾਇਆ ਕਰੋ, ਠੀਕ ਹੈ ਜੀ, ਕਿਉਂਕਿ ਜਿਹੜੀਆਂ ਆਪਣੀ ਪਲੇਟਾਂ ਪੈ ਜਾਂਦੀਆਂ ਉਹ ਅੱਧਾ ਇੰਚ ਆਪਣਾ ਘੱਟ ਜਾਂਦਾ ਆ, ਠੀਕ ਹੈ ਜੀ। ਬੈਕ ਵਾਲੇ ਪੱਲੇ ਦੀ ਅੱਧਾ ਇੰਚ ਕਟਿੰਗ ਕਰ ਦਿਆ ਕਰੋ ਤੇ ਨੀਚੇ ਵਾਲੇ ਨੂੰ ਉੱਪਰ ਵਾਲੇ ਨੂੰ ਡਾਊਨ ਕਰਕੇ ਫਿਰ ਫਿਟਿੰਗ ਦਾ ਨਿਸ਼ਾਨ ਲਗਾਇਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਵੀ ਪਲੇਟਾਂ ਦੇ ਨਿਸ਼ਾਨ ਸਿੱਧੇ ਕਰਕੇ ਲਗਾ ਲਾਂਗੇ, ਠੀਕ ਹੈ ਜੀ। ਤੇ ਆਪਾਂ ਕੱਟ ਦੇ ਨਾਲ ਇਸ ਤਰ੍ਹਾਂ ਮਿਲਾ ਦਾਂਗੇ। ਲਓ ਜੀ, ਹੁਣ ਆਪਾਂ ਬੈਕ ਵਾਲਾ ਗਲਾ ਕਟਿੰਗ ਕਰਾਂਗੇ, ਠੀਕ ਹੈ ਜੀ। 5 5.25 ਦਾ ਆਪਾਂ ਬਾਕਸ ਬਣਾ ਕੇ, ਠੀਕ ਹੈ ਜੀ, 2.5 ਇੰਚ ਆਪਾਂ ਗਲਾ ਰੱਖ ਲਈ ਚੌੜਾਈ ਗਲੇ ਦੀ, ਠੀਕ ਹੈ ਜੀ। ਤੇ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਾਈ, ਠੀਕ ਹੈ ਜੀ। ਆਹ ਦੇਖੋ, ਜਿਹੜਾ ਆਪਾਂ ਪੱਲਿਆਂ ਵਾਲਾ ਕੱਪੜਾ ਆਪਾਂ ਉਹ ਸਾਈਡ 'ਤੇ ਛੱਡ ਦੇਣਾ, ਠੀਕ ਹੈ। ਜਿਹੜਾ ਨੀਚੇ ਕੱਪੜਾ ਬਚਿਆ ਆ, ਉੱਥੋਂ ਆਪਾਂ ਬਾਹਾਂ ਨੂੰ ਕਟਿੰਗ ਕਰਾਂਗੇ। ਦੇਖੋ, ਬਾਹਾਂ ਦਾ ਕੱਪੜਾ ਉਤਾਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਡਬਲ ਕਰ ਲਿਆ ਪਹਿਲਾਂ, ਠੀਕ ਹੈ। ਦੋਨੋਂ ਕੰਨੀਆਂ ਨੂੰ ਮਤਲਬ ਕਿ ਇੱਕ ਸਾਈਡ 'ਤੇ ਲੈ ਆਂਦਾ, ਠੀਕ ਹੈ ਜੀ। ਦੋਨੋਂ ਬਾਹਾਂ ਆਪਣੀ ਇਸ ਤਰ੍ਹਾਂ ਉਤਰ ਜਾਣਗੀਆਂ, ਠੀਕ ਹੈ। ਆਹ ਦੇਖੋ, ਦੋਨੋਂ ਪੱਲੇ ਆਪਣੇ ਕੋਲੇ, ਆਪਾਂ ਪੂਰਾ ਘੇਰ ਲੈ ਲਿਆ ਕੱਪੜੇ ਦਾ ਇਹ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਵੀ ਆਪਾਂ ਇਹਨੂੰ ਡਬਲ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਆਪਣੇ 4 ਪੀਸ ਹੋ ਜਾਣਗੇ ਕੱਪੜੇ ਦੇ, ਠੀਕ ਹੈ ਜੀ, ਦੋਨੋਂ ਬਾਹਾਂ ਦੇ। ਲਓ ਜੀ, ਲੰਬਾਈ ਆਪਣੇ ਕੋਲੇ 10 ਇੰਚ ਤਿਆਰ ਆ, ਆਪਾਂ 12 ਇੰਚ ਲੈ ਲਈ, ਠੀਕ ਹੈ ਜੀ। 12 ਇੰਚ ਦੇ ਲੰਬਾਈ ਦੇ ਹਿਸਾਬ ਨਾਲ ਆਪਾਂ ਇਹਨੂੰ 2 ਇੰਚ ਵੱਧ ਰੱਖ ਕੇ ਬਾਹਾਂ ਦਾ ਕੱਪੜਾ ਉਤਾਰ ਲਾਂਗੇ, ਠੀਕ ਹੈ ਜੀ। ਜਿਹੜਾ ਨੀਚੇ ਕੱਪੜਾ ਬਚ ਗਿਆ ਆਪਣੇ ਗਲੇ ਬਣਾਉਣ ਦੇ ਜਾਂ ਮੂਹਰੀਆਂ ਬਣਾਉਣ ਦੇ ਕੰਮ ਆ ਜਾਊਗਾ, ਠੀਕ ਹੈ ਜੀ। ਸਾਈਡ ਵਾਲਾ ਕੱਪੜਾ ਆਪਣਾ ਸਲਵਾਰ ਦੇ ਪੱਲਿਆਂ ਦੇ ਕੰਮ ਆ ਜਾਊਗਾ, ਠੀਕ ਹੈ ਜੀ। ਲਓ ਜੀ, ਬਾਹਾਂ ਆਪਾਂ ਉਤਾਰ ਲਈਆਂ ਇਸ ਤਰ੍ਹਾਂ। ਇਹਨਾਂ ਦੇ ਫਲਾਵਰ ਆਪਾਂ ਸਿੱਧੇ ਕਰਕੇ ਰੱਖ ਲੈਣੇ ਆ, ਠੀਕ ਹੈ ਜੀ, ਕਿਉਂਕਿ ਇਹ ਤਾਂ ਆਪਾਂ ਇੱਕ ਸਾਈਡ ਤੋਂ ਉਤਾਰੀਆਂ ਤਾਂ ਇਹਨਾਂ ਦੇ ਫਲਾਵਰ ਜਿਹੜੇ ਬਿਲਕੁਲ ਸਿੱਧੇ ਹੀ ਹੋਣਗੇ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਦੇਖਦੇ ਕਮੀਜ਼ ਦਾ ਮੋਢਾ ਆਪਣਾ ਜਿਹੜਾ ਕਿੰਨਾ ਬਣੂਗਾ, ਠੀਕ ਹੈ ਜੀ। ਉਸ ਦੇ ਅਕੋਰਡਿੰਗ ਆਪਾਂ ਕਮੀਜ਼ ਦੇ ਬਾਹਾਂ ਦਾ ਜਿਹੜਾ ਮੋਢੇ ਦਾ ਨਿਸ਼ਾਨ ਲਗਾ ਕੇ ਫਿਰ ਆਪਾਂ ਕਟਿੰਗ ਕਰਾਂਗੇ। ਇੱਥੋਂ ਆਪਾਂ ਅੱਧਾ ਇੰਚ ਆਪਾਂ ਛੱਡਤਾ, ਠੀਕ ਹੈ ਜੀ, ਸਿਲਾਈ ਦਾ। ਦੇਖੋ, ਇਹ ਆਪਣੇ ਕੋਲ 10.25 ਆ ਰਿਹਾ, ਕਿਉਂਕਿ ਅੱਧੇ ਇੰਚ ਦੀ ਤਾਂ ਆਪਣੇ ਕੋਲੇ ਪਲੇਟ ਵੀ ਪੈ ਜਾਣੀ ਹੈ, ਠੀਕ ਹੈ ਜੀ। ਇਹ ਆਪਣੇ ਕੋਲੇ 9.8, 9.8 ਆਪਣੇ ਕੋਲੇ ਮੋਢਾ ਜਿਹੜਾ ਆ ਰਹਿ ਜਾਣਾ ਤਿਆਰ, ਠੀਕ ਹੈ ਜੀ। ਇੱਥੋਂ ਆਪਾਂ ਨਿਸ਼ਾਨ ਲਗਾਤਾ ਮੋਹਰੀ ਦਾ 6.5 ਇੰਚ, 2 ਇੰਚ ਆਪਾਂ ਵੱਧ ਰੱਖ ਲਿਆ, ਠੀਕ ਹੈ ਜੀ। ਬਾਂਹ ਦੀ ਮੋਹਰੀ ਆਪਣੇ ਕੋਲ 6.5 ਤਿਆਰ ਆ, ਠੀਕ ਹੈ ਜੀ। ਇੱਥੋਂ ਆਪਾਂ 3 ਇੰਚ ਤੋਂ ਡਾਊਨ ਕੱਟ ਦੇਵਾਂਗੇ, ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੀ ਆ, ਠੀਕ ਹੈ ਜੀ। ਇੱਥੋਂ ਆਪਾਂ 2.5 ਇੰਚ ਦਾ ਨਿਸ਼ਾਨ ਲਗਾ ਕੇ ਜਿੱਥੋਂ ਆਪਾਂ ਕਾਟ ਪਾਉਣੀ ਆ, ਤੇ ਇਹ ਨਿਸ਼ਾਨ ਨੂੰ ਆਪਾਂ ਇੱਥੋਂ ਮਿਲਾ ਦਾਂਗੇ। ਪਹਿਲਾਂ ਆਪਾਂ ਦੇਖੋ 9.8 ਆਪਾਂ ਜਿਹੜਾ ਆਪਣਾ ਮੋਢਾ ਤਿਆਰ ਬਣਨਾ, ਆਪਾਂ ਉਹ ਨਿਸ਼ਾਨ ਲਗਾਤਾ, ਠੀਕ ਹੈ ਜੀ। ਉਹ ਵਾਲੇ ਨਿਸ਼ਾਨ ਨੂੰ ਆਪਾਂ ਫਿਰ ਕਾਟ ਪਾਵਾਂਗੇ। 2.5 ਇੰਚ ਦਾ ਨਿਸ਼ਾਨ ਆਪਾਂ ਛੱਡ ਕੇ ਫਿਰ ਆਪਾਂ ਨੇ ਇੱਥੋਂ ਨਾਪ ਲੈਣਾ ਕਿੰਨਾ ਆਪਣਾ, ਆਪਾਂ ਪਹਿਲਾਂ ਇੱਦਾਂ ਜਿਹੜਾ 9.8 ਵਾਲਾ ਨਿਸ਼ਾਨ ਉਹਦੇ ਨਾਲ ਇਹਨੂੰ ਮਿਲਾ ਦੇਣਾ ਆ, ਠੀਕ ਹੈ ਜੀ। ਇੱਥੋਂ ਹੁਣ ਦੇਖੋ ਆਪਣਾ ਕਿੰਨਾ ਕੁ ਬਚ ਗਿਆ, 7.5, 7.5 ਤਾਂ ਆਪਾਂ ਨੇ ਹਾਫ ਕਰ ਲਿਆ, ਠੀਕ ਹੈ ਜੀ। ਇੱਥੇ ਆਪਾਂ ਨਿਸ਼ਾਨ ਇਸ ਤਰ੍ਹਾਂ ਲਗਾ ਲੈਣਾ ਆ।
ਠੀਕ ਹੈ ਜੀ। ਇੱਥੋਂ ਆਪਾਂ 7.5 ਤੋਂ ਆਪਾਂ 1 ਇੰਚ ਉੱਪਰ ਵਾਲੀ ਆਪਣੀ ਜਿਹੜੀ ਬੈਕ ਵਾਲੀ ਕਾਟ ਹੋਊਗੀ, ਇਹ ਅੱਧਾ ਇੰਚ ਨੀਚੇ ਵਾਲੀ ਆਪਣੀ ਜਿਹੜੀ ਆ ਉਹ ਫਰੰਟ ਵਾਲੀ ਕਾਟ ਹੋਊਗੀ, ਠੀਕ ਹੈ ਜੀ। ਟੋਟਲ ਮਤਲਬ ਕਿ ਆਪਣੇ ਕੋਲ 1 ਇੰਚ ਹੋ ਗਿਆ, ਠੀਕ ਹੈ ਜੀ। ਤੇ 1 ਇੰਚ ਦੇ ਹਿਸਾਬ ਨਾਲ ਆਪਾਂ ਜਿਹੜੀ ਅੱਧਾ ਇੰਚ ਆਪਣੀ ਫਰੰਟ ਵਾਲੀ ਹੋ ਜੂਗੀ ਤੇ ਅੱਧਾ ਇੰਚ ਆਪਣੀ ਬੈਕ ਵਾਲੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗੁਲਾਈ ਪਾ ਦਾਂਗੇ। ਜਿਹੜੀ ਫਰੰਟ ਵਾਲੀ ਕਾਟ ਦਾ ਆਪਣਾ ਮਤਲਬ ਜਿਹੜਾ ਨਿਸ਼ਾਨ ਲਾਉਣਾ ਹੈ ਆਪਾਂ, ਉਹ ਆਪਾਂ 1 ਇੰਚ ਦਾ ਲਾਉਣਾ ਆ, ਠੀਕ ਹੈ ਜੀ। ਟੋਟਲ ਆਪਣੇ ਕੋਲ 1 ਇੰਚ ਹੋ ਗਿਆ, ਉਹ ਅੱਧਾ ਇੰਚ ਆਪਾਂ ਬੈਕ ਵਾਲੀ 'ਚ ਮਤਲਬ ਆਪਣਾ ਐਡ ਹੋ ਗਿਆ ਤੇ ਅੱਧਾ ਇੰਚ ਆਪਣਾ ਫਰੰਟ 'ਚ ਹੋ ਗਿਆ। ਟੋਟਲ 1 ਇੰਚ ਆਪਣੀ ਜਿਹੜੀ ਕਾਟ ਪੈ ਜਾਂਦੀ ਹੈ ਫਰੰਟ ਵਾਲੀ, ਠੀਕ ਹੈ ਜੀ। ਲਓ ਜੀ, ਆਪਾਂ ਇਹ ਗੁਲਾਈ ਜਿਹੜੀ ਆਪਾਂ ਇਸ ਤਰ੍ਹਾਂ ਮਿਲਾ ਦੇਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਕੱਪੜਾ ਆਪਾਂ ਛੱਡਤਾ ਸਾਈਡ ਤੋਂ। ਲਓ ਜੀ, ਪਹਿਲਾਂ ਆਪਾਂ ਬੈਕ ਵਾਲੀ ਜਿਹੜੇ ਆਪਾਂ ਨਿਸ਼ਾਨ ਲਗਾਇਆ, ਆਪਾਂ ਉਹ ਵਾਲੀ ਕਾਟ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਬੈਕ ਵਾਲੀ ਕਾਟ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ। ਦੋਨੋਂ ਬਾਹਾਂ ਮੈਂ ਇਸ ਤਰ੍ਹਾਂ ਜੋੜ ਕੇ ਰੱਖੀਆਂ ਹੋਈਆਂ ਆ, ਠੀਕ ਹੈ ਜੀ। ਧਿਆਨ ਰੱਖਣਾ ਇਸ ਤਰ੍ਹਾਂ। ਦੇਖੋ, ਦੋਨੋਂ ਬਾਹਾਂ ਮੈਂ ਇੱਦਾਂ ਜੋੜੀਆਂ ਹੋਈਆਂ ਨੇ। ਮੈਨੂੰ ਕਮੈਂਟ ਵੀ ਆਇਆ ਸੀ, ਤੁਸੀਂ ਦੇਖ ਸਕਦੇ ਹੋ ਦੀਦੀ, ਠੀਕ ਹੈ ਜੀ। ਤੇ ਇੱਥੋਂ ਆਪਾਂ ਇੱਕ ਸਾਈਡ ਤੋਂ ਕਾਟ ਪਾ ਦੇਣੀ। ਪਹਿਲਾਂ ਆਪਾਂ ਸੈਂਟਰ ਦਾ ਨਿਸ਼ਾਨ ਲਗਾ ਲਈਏ ਇੱਥੋਂ, ਠੀਕ ਹੈ ਜੀ। 1.5 ਇੰਚ ਆਪਣਾ ਫੋਲਡਿੰਗ ਦਾ ਨਿਸ਼ਾਨ ਆ ਗਿਆ, ਇਹ ਆਪਾਂ ਕੱਟ ਲਗਾ ਲਾਂਗੇ, ਠੀਕ ਹੈ ਜੀ। ਸੈਂਟਰ 'ਚ ਆਪਾਂ ਕੱਟ ਲਗਾ ਲਿਆ ਇਸ ਤਰ੍ਹਾਂ। ਦੇਖੋ, ਦੋਨੋਂ ਪੱਲੇ ਆਪਾਂ ਇਸੇ ਤਰ੍ਹਾਂ ਚੱਕ ਲਏ, ਠੀਕ ਹੈ ਜੀ, ਬਾਹਾਂ ਦੇ। ਤੇ ਇੱਕ ਸਾਈਡ ਤੋਂ ਆਪਾਂ ਨੇ ਦੋਨੋਂ ਪੱਲਿਆਂ ਨੂੰ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਆਹ ਦੇਖੋ, ਦੋਨੋਂ ਪੱਲੇ ਆਪਾਂ ਇੱਕ ਸਾਈਡ ਤੋਂ ਦੋਨੋਂ ਪੱਲਿਆਂ ਨੂੰ ਕਾਟ ਪਾ ਦੇਣੀ ਆ। ਫਿਰ ਤੁਹਾਨੂੰ ਮੈਂ ਰੱਖ ਕੇ ਦਿਖਾਉਂਦੀ ਕਿਸ ਤਰ੍ਹਾਂ ਬਣਨਾ ਇਹ, ਠੀਕ ਹੈ ਜੀ। ਫਰੰਟ ਵਾਲੀ ਕਾਟ ਆਪਣੀ 1 ਇੰਚ ਤੋਂ ਪੈ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਠੀਕ ਹੈ, ਇੱਕ ਸਾਈਡ ਤੇ ਆਪਣੀ ਕਾਟ ਆ ਗਈ ਇਹ। ਦੇਖੋ, ਹੁਣ ਮੈਂ ਮੋਢੇ ਰੱਖ ਲਏ, ਤੁਸੀਂ ਦੇਖੋ ਮੈਂ ਦੋਨੋਂ ਪੱਲੇ ਇਹ ਜੋੜ ਲਏ, ਠੀਕ ਹੈ ਜੀ। ਆ ਦੇਖੋ, ਪਹਿਲਾਂ ਰੱਖ ਕੇ ਦੇਖ ਲਿਆ ਕਰੋ ਤਿਆਰ ਕਰਕੇ ਬਾਹਾਂ ਨਾ, ਪਹਿਲਾਂ ਦੇਖਿਆ ਕਰੋ ਵੀ ਕਿੱਧਰਲੀ ਕਾਟ ਕਿੱਧਰ ਆਉਣੀ ਆ, ਠੀਕ ਹੈ ਜੀ। ਹੁਣ ਜਿਵੇਂ ਇਹ ਵਾਲੀ ਕਾਟ ਆਪਣੀ ਫਰੰਟ ਵਾਲੀ ਇੱਧਰ ਆ ਗਈ ਤੇ ਦੂਜੀ ਕਾਟ ਆਪਣੀ ਦੂਜੇ ਮੋਢੇ ਨਾਲ ਆ ਗਈ, ਠੀਕ ਹੈ ਜੀ। ਪਹਿਲਾਂ ਰੱਖ ਕੇ ਦੇਖ ਲਿਆ ਕਰੋ, ਫਿਰ ਤਿਆਰ ਕਰਕੇ ਵੀ ਕਿੱਧਰ ਕਿਹੜੀ ਬਾਂਹ ਲੱਗਣੀ ਹੈ, ਠੀਕ ਹੈ ਜੀ। ਫਿਰ ਭੁਲੇਖਾ ਨਹੀਂ ਲੱਗਦਾ ਹੈਗਾ। ਲਓ ਜੀ, ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।